ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ ਕਿ ਪਿਛਲੇ 40 ਦਿਨ ਤੋਂ ਲਗਾਤਾਰ ਮੈਂ ਕੰਪੇਨ ਕਰ ਰਿਹਾ, ਜਿਸ 'ਚ 450 ਤੋਂ ਵੱਧ ਮੀਟਿੰਗਾਂ ਜਿਹੜੀਆਂ ਹਲਕਾ ਪਟਿਆਲੇ 'ਚ ਹੋਈਆਂ। ਮੈਂ ਇਸ ਹਲਕਾ ਪਟਿਆਲੇ ਦੇ ਹਰ ਨੁੱਕਰ ਤੱਕ ਗਿਆ, ਬਾਰਡਰ ਤੱਕ ਗਿਆ, ਹਰ ਪਿੰਡ 'ਚ ਗਿਆ, ਸ਼ਹਿਰ 'ਚ ਗਿਆ, ਗਲੀ 'ਚ ਗਿਆ, ਮੁਹੱਲਿਆਂ 'ਚ ਗਿਆ, ਬਜ਼ੁਰਗਾਂ ਨੂੰ ਮਿਲਿਆ, ਮੇਰੀਆਂ ਮਾਤਾਵਾਂ ਭੈਣਾਂ ਨੂੰ ਮਿਲਿਆ, ਨੌਜਵਾਨਾਂ ਨੂੰ ਮਿਲਿਆ। ਬੜਾ ਆਸ਼ੀਰਵਾਦ ਮੈਨੂੰ ਸਾਰਿਆਂ ਤੋਂ ਮਿਲਿਆ ਔਰ ਪ੍ਰੈਸ ਦਾ ਧੰਨਵਾਦ ਕਰਦਾ ਕਿ ਮੇਰੀ ਹਰ ਆਵਾਜ਼ ਨੂੰ ਜਿਹੜੀ ਲੋਕਾਂ ਤੱਕ ਬਹੁਤ ਨਿਰਪੱਖ ਦੇ ਤੌਰ 'ਤੇ ਜਿਹੜੀ ਉਹ ਪਹੁੰਚਾਈ ਔਰ ਅਸੀਂ ਬਹੁਤ ਵਧੀਆ ਕੰਪੇਨ ਜਿਹੜਾ ਆਪਣਾ ਮੈਸੇਜ ਆ ਉਹ ਲੋਕਾਂ 'ਚ ਪਹੁੰਚਾਉਣ 'ਚ ਕਾਮਯਾਬ ਹੋਏ ਹਾਂ। ਤਕਰੀਬਨ ਤੁਸੀਂ ਦੇਖ ਲਿਓ ਵੀ 1200 ਪਿੰਡਾਂ, 400 ਤੋਂ ਉੱਪਰ ਪਿੰਡ, 450 ਪਿੰਡਾਂ 'ਚ ਮੈਂ ਮੀਟਿੰਗਾਂ ਕਰ ਚੁੱਕਿਆ ਔਰ ਸ਼ਹਿਰਾਂ ਦੇ ਅਲੱਗ-ਅਲੱਗ ਵਾਰਡਾਂ 'ਚ ਮੈਂ ਤਕਰੀਬਨ ਚਾਰੇ ਸ਼ਹਿਰਾਂ 'ਚ ਗਿਆ ਹੈਗਾ। ਔਰ ਮੈਂ ਨਾ ਜੀ ਸਾਰੇ ਗਿਆ ਔਰ ਇਸ ਹਲਕੇ ਦੇ ਮਸਲੇ ਵੀ ਦੇਖੇ ਔਰ ਮੈਨੂੰ ਅਫਸੋਸ ਵੀ ਹੋਇਆ, ਕਿਉਂਕਿ ਇੱਥੇ ਇੱਕ ਪਰਿਵਾਰ ਤਾਂ ਇਹੋ ਜਿਹਾ ਜਿਨ੍ਹਾਂ ਦੇ ਘਰ ਵਾਲੇ ਦੋ ਵਾਰੀ ਹਸਬੈਂਡ ਰਹੇ ਆ, ਜਿਹੜੇ ਮੇਰੇ ਖਿਲਾਫ ਚੋਣ, ਚਾਰ ਵਾਰੀ ਮੈਂਬਰ ਪਾਰਲੀਮੈਂਟ ਰਹੇ ਆ, ਇੱਕ ਐਮਪੀ ਸਾਹਿਬ ਪੰਜ ਵਾਰੀ ਰਹੇ ਆ, ਉਹ ਮਤਲਬ ਜਿੱਤ ਕੇ ਕਦੇ ਲੋਕ ਸਭਾ ਦੇ ਅੰਦਰ 2.5 ਸਾਲ ਗਈ ਉਹ ਨਹੀਂ, ਤੇ ਇੱਕ ਰਹੇ ਆ ਉਹਨਾਂ ਨੇ ਕਦੇ ਆਵਾਜ਼ ਹੀ ਨਹੀਂ ਚੱਕੀ। ਸੋ ਇਸ ਹਲਕੇ ਦੇ ਬਹੁਤ ਸਾਰੇ ਬੜੇ ਪੇਚੀਦਾ ਮਸਲੇ ਆ ਜਿਹੜੇ ਮੈਂ ਐਨ ਡੀਪਲੀ ਜਾ ਕੇ ਜਿਹੜੇ ਦੇਖੇ ਆ ਔਰ ਮੈਂ ਜੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰਦਾ ਆ, ਉਹ ਮਸਲਿਆਂ ਨੂੰ ਪ੍ਰਾਇਓਰਟੀ 'ਤੇ ਜਿਹੜਾ ਮੈਂ ਹੱਲ ਵੀ ਕਰਾਂਗਾ। ਔਰ ਇਹ ਮੇਰਾ ਵਾਅਦਾ ਆ ਪਟਿਆਲੇ ਨਿਵਾਸੀਆਂ ਵਾਸਤੇ ਕਿ ਜਿਸ ਤਰ੍ਹਾਂ ਪਹਿਲਾਂ ਲੀਡਰ ਆਏ ਆ ਜਿਨ੍ਹਾਂ ਦਾ ਨਾ ਕਿਰਦਾਰ ਆ ਨਾ ਕਾਰਗੁਜ਼ਾਰੀ, ਸਿਰਫ ਜਿੱਤ ਕੇ ਮਹਿਲਾਂ 'ਚ ਜਾ ਕੇ ਬੈਠਦੇ ਰਹੇ ਔਰ ਪਬਲਿਕ 'ਚ ਨਹੀਂ ਗਏ, ਨਾ ਕਿਸੇ ਪਬਲਿਕ ਦੀ ਵੈਲਫੇਅਰ ਦੇਖੀ, ਨਾ ਲੋਕਾਂ ਦੇ ਮਸਲੇ ਹੱਲ ਕਰੇ, ਨਾ ਹੱਲ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕਰੀ ਹੈਗੀ। ਮੈਂ ਘੱਗਰ ਦਰਿਆ ਜਿਹੜਾ ਬਾਦਸ਼ਾਹਪੁਰ ਕੱਲ੍ਹ ਗਿਆ, ਤੁਸੀਂ ਹੈਰਾਨ ਰਹਿ ਜਾਓਗੇ, ਉੱਥੇ ਨਾ ਜੀ ਮਿੱਟੀ ਦਾ ਬੰਨ੍ਹ ਆ ਬਸ ਘੱਗਰ ਦਾ, ਉਹ ਹਰ ਸਾਲ ਹੜ੍ਹ ਜਾਂਦਾ ਹੈਗਾ। ਕਿਸਾਨ ਵੀਰ ਆਪਣੀਆਂ ਫਸਲਾਂ ਜਿਹੜੇ ਖੇਤਾਂ ਨੂੰ ਠੀਕ ਕਰਦੇ ਆ, ਫਸਲ ਬੀਜਦੇ ਆ, ਅਗਲੇ ਸਾਲ ਫਿਰ ਹੜ੍ਹ ਜਾਂਦਾ। ਔਰ ਜਿਹੜਾ ਕੱਚਾ ਬੰਨ੍ਹ ਆ ਉਹ ਵੀ ਹਰ ਸਾਲ ਕਿਸਾਨ ਲਾਉਂਦੇ ਆ। ਯਾਨੀ ਤੁਸੀਂ ਦੇਖੋ ਵੀ ਸਰਕਾਰਾਂ ਦਾ ਕੰਮ ਇਹ ਹੁੰਦਾ ਵੀ ਕਿੰਨੇ ਕਿਊਸਿਕ ਪਾਣੀ 100 ਸਾਲ 'ਚ ਆਇਆ, ਉਹਦਾ ਪਾਣੀ ਕੱਢ ਕੇ ਉਨੀ ਜ਼ਮੀਨ ਐਕਵਾਇਰ ਕਰਕੇ ਦੋਨੇ ਪਾਸੇ ਜੇ ਬੰਦ ਲਾਉਂਦੇ ਦਿੰਦੇ ਤਾਂ ਕਿਸਾਨ ਹੜ੍ਹਾਂ ਤੋਂ ਬਚ ਸਕਦੇ ਸੀ। ਇਹੀ ਹਾਲ ਦੇਵੀਗੜ੍ਹ ਦੇ ਹਲਕੇ 'ਚ ਡਾਂਗਰੀ ਨਦੀ ਆ, ਤਿੰਨ ਚਾਰ ਨਦੀਆਂ ਪੈਂਦੀਆਂ, ਉਹ ਹਰ ਸਾਲ ਹੜ੍ਹ ਲਿਆਂਦੀਆਂ। ਪਰ 70 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਇੱਕ ਹੜ੍ਹ ਦਾ ਹੱਲ ਨਹੀਂ ਕਰ ਸਕੇ। ਔਰ ਅਫਸੋਸ ਦੀ ਗੱਲ ਇਹ ਆ ਕਿ ਉਹ ਪੰਜਾਬ ਦੇ ਸੀਐਮ ਰਹੇ ਆ, ਚਾਹੇ 1000 ਕਰੋੜ ਰੁਪਈਆ ਲਾ ਦਿੰਦੇ, ਮੇਰੇ ਖਿਆਲ 150-200 ਕਰੋੜ ਦਾ ਕੰਮ ਦਾ ਉਹ ਕੰਮ ਕੰਪਲੀਟ ਨਹੀਂ ਕਰ ਸਕੇ। ਸੋ ਇੱਕ ਤਾਂ ਮੇਰਾ ਸਭ ਤੋਂ ਪਹਿਲੀ ਪ੍ਰਾਇਓਰਟੀ ਇਹੀ ਆ ਕਿ ਚਾਹੇ ਮੈਨੂੰ ਕੁਝ ਵੀ ਕਰਨਾ ਪਏ, ਲੋਕ ਸਭਾ ਦੇ ਅੰਦਰ ਜਿਹੜੇ ਪੂਰਾ ਦੱਬ ਕੇ ਉਹ ਮਸਲਾ ਚੱਕਾਂਗੇ। ਜਿਹੜਾ ਘੱਗਰ ਤੇ ਚੈੱਕ ਡੈਮ ਵੀ ਬਣਨਗੇ, ਬੰਦ ਵੀ ਲਵਾਵਾਂਗੇ, ਜ਼ਰੂਰਤ ਪਈ ਜ਼ਮੀਨ ਜਿਹੜੀ ਅਕਵਾਇਰ ਕਰਕੇ ਲਵਾਵਾਂਗੇ, ਤਾਂ ਕਿ ਹਰ ਸਾਲ ਕਿਸਾਨ ਵੀਰ ਜਿਹੜੇ ਅੱਜ ਆਤਮ ਹੱਤਿਆ ਕਰਨ ਵਾਸਤੇ ਮਜਬੂਰ ਹੋ ਰਹੇ ਆ, ਉਹ ਮਜਬੂਰ ਨਾ ਹੋਣ। ਦੂਸਰਾ, ਮੈਂ ਉੱਥੇ ਜਾ ਕੇ ਦੇਖਿਆ, ਉਹ ਪਿੰਡਾਂ ਨੂੰ ਜਿਹੜੇ ਇੱਥੇ ਮੈਂਬਰ ਪਾਰਲੀਮੈਂਟ ਬਣਦੇ ਰਹੇ, ਉਹ ਆਪਣੇ ਪਿੰਡ ਹੀ ਨਹੀਂ ਸਮਝਦੇ। ਸੜਕਾਂ ਨਾਂ ਦੀ ਕੋਈ ਚੀਜ਼ ਹੀ ਨਹੀਂ, ਮਤਲਬ ਉਹਨਾਂ ਪਿੰਡਾਂ 'ਚ ਲਿੰਕ ਰੋਡਾਂ ਜਿਹੜੇ ਕੱਚੇ ਰਸਤੇ ਬਣ ਗਈਆਂ। 2016 ਤੋਂ ਪਹਿਲਾਂ ਜਿਹੜੀਆਂ ਸੜਕਾਂ ਬਣ ਗਈਆਂ ਬਣ ਗਈਆਂ, ਮੁੜ ਕੇ ਕਿਸੇ ਨੇ ਪੈਚ ਵਰਕ ਨਹੀਂ ਕਰਿਆ। ਸੋ ਸਾਰੀ ਡਿਵੈਲਪਮੈਂਟ ਕਰਾਵਾਂਗੇ। ਔਰ ਉਸ ਤੋਂ ਵੀ ਵੱਡਾ ਮਸਲਾ ਇਹ ਹੈ ਕਿ ਜਿਹੜਾ ਘੱਗਰ ਆ, ਘੱਗਰ ਦਾ ਪਾਣੀ ਬਹੁਤ ਪੋਲਿਊਟਡ ਆ ਰਿਹਾ। ਸਾਰਾ ਫੈਕਟਰੀਆਂ ਦਾ ਕੈਮੀਕਲ, ਸ਼ਹਿਰਾਂ ਦਾ ਕੈਮੀਕਲ ਜਿਹੜਾ ਅਨਟਰੀਟਡ ਵਾਟਰ ਸਿੱਧਾ ਘੱਗਰ ਦੇ ਅੰਦਰ ਜਾ ਰਿਹਾ। ਘੱਗਰ ਜਿਹੜਾ ਪੋਲਿਊਸ਼ਨ ਕ੍ਰੀਏਟ ਕਰ ਰਿਹਾ। ਇਹਦੇ ਨਾਲ ਤੁਸੀਂ ਦੇਖੋ ਕਿ ਪਿੱਛੇ ਸਰਵੇ ਹੋਇਆ, 7% ਜਿਹੜੀ ਆ ਡੈਥਸ ਕੈਂਸਰ ਨਾਲ ਉਹ ਵੱਧ ਗਈਆਂ ਪੰਜਾਬ ਦੇ ਅੰਦਰ। ਸੋ ਇਹ ਘੱਗਰ ਜਿਹੜਾ ਸਾਡੇ ਏਰੀਏ ਦੇ ਪਿੰਡਾਂ ਦੀ ਜਾਨ ਲੈ ਰਿਹਾ ਹੈਗਾ, ਕੈਂਸਰ ਪੈਦਾ ਕਰ ਰਿਹਾ। ਸੋ ਸਰਕਾਰ ਬਣੀ, ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਬਖਸ਼ਿਸ਼ ਕਰੀ, ਲੋਕ ਸਭਾ ਦੇ ਅੰਦਰ ਡਟ ਕੇ ਔਰ ਐਨਜੀਟੀ 'ਚ ਡਟ ਕੇ ਮਸਲਾ ਜਿਹੜਾ ਚੱਕਾਂਗੇ। ਔਰ ਜਿੰਨੇ ਸ਼ਹਿਰ ਆ ਉਹਨਾਂ ਦਾ ਟਰੀਟਡ ਵਾਟਰ ਘੱਗਰ ਤੇ ਗਿਰੇ, ਖਾਸ ਤੌਰ ਤੇ ਪੰਚਕੂਲੇ ਤੋਂ ਔਰ ਚੰਡੀਗੜ੍ਹ ਤੋਂ ਰਜੀਵ ਕਲੋਨੀ ਔਰ ਉਹਨਾਂ ਦਾ ਪਾਣੀ ਜਿਹੜਾ ਅਨਟਰੀਟਡ ਆ ਸਿੱਧਾ ਘੱਗਰ 'ਚ ਗਿਰਦਾ। ਔਰ ਜਿਹੜੀ ਡੇਰਾਬੱਸੀ ਦੀਆਂ ਕਲੋਨੀਆਂ, ਉਹਨਾਂ ਦਾ ਪਾਣੀ ਵੀ ਡਾਇਰੈਕਟ ਅਨਟਰੀਟਡ ਘੱਗਰ 'ਚ ਗਿਰਦਾ ਹੈਗਾ। ਸੋ ਇਨਸ਼ੋਰ ਕਰਾਂਗੇ, ਚਾਹੇ ਮੈਨੂੰ ਐਨਜੀਟੀ 'ਚ ਜਾਣਾ ਪਏ, ਚਾਹੇ ਮੈਨੂੰ ਪੋਲਿਊਸ਼ਨ ਬੋਰਡ ਤੇ ਜਾਣਾ ਪਏ, ਉਹ ਸਾਰਾ ਜਿਹੜਾ ਮਸਲਾ ਆ ਕੋਸ਼ਿਸ਼ ਕਰੂੰਗਾ ਕਿ ਪੋਲਿਊਸ਼ਨ ਜਿਹੜਾ ਦੇਵਤਾ ਮੰਨਿਆ ਜਾਂਦਾ ਪਾਣੀ ਦਾ, ਘੱਗਰ ਨੂੰ ਦਾ, ਮਾਰਕੰਡੇ ਨੂੰ, ਉਹਨੂੰ ਸਵੱਛ ਤੇ ਸਾਫ਼ ਸੁਥਰਾ ਬਣਾਈਏ। ਸੋ ਜਦ ਤੱਕ ਉਹ ਕੰਪਲੀਟ ਨਹੀਂ ਹੁੰਦਾ, ਮੇਰੀ ਕੋਸ਼ਿਸ਼ ਹੋਊਗੀ ਕਿ ਮੈਂ ਚੈਨ ਦੇ ਨਾ ਬੈਠਾਂ ਨੂੰ ਘੱਗਰ ਦਾ ਪੋਲਿਊਸ਼ਨ ਵੀ ਖਤਮ ਕਰਨਾ, ਘੱਗਰ ਦਾ ਬੰਨ ਵੀ ਬਣਾਉਣਾ। ਦੂਸਰਾ ਜਿਹੜਾ ਅੱਜ ਨਾ ਜੀ ਇਸ ਹਲਕੇ 'ਚ ਸਭ ਤੋਂ ਵੱਡੀ ਬਿਮਾਰੀ ਜਿਹੜੀ ਨਸ਼ਿਆਂ ਦੀ ਹੈ ਔਰ ਬੇਰੁਜ਼ਗਾਰੀ। ਘਰ ਦੇ ਘਰ ਵਿਦੇਸ਼ਾਂ 'ਚ ਜਾ ਰਹੇ ਆ, ਕੋਈ ਕੈਨੇਡਾ ਜਾ ਰਿਹਾ, ਕੋਈ ਅਮਰੀਕਾ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਬੱਚਿਆਂ ਨੂੰ ਨੌਕਰੀ ਨਹੀਂ ਮਿਲ ਰਹੀ ਹੈਗੀ। ਇੰਡਸਟਰੀ ਨੂੰ ਲਿਆਉਣ ਵਾਸਤੇ ਕਿਸੇ ਨੇ ਕੋਈ ਉਪਰਾਲੇ ਨਹੀਂ ਕਰਿਆ, ਨਾ ਉਹਨਾਂ ਦੀ ਕੋਈ ਸੋਚ ਸੀਗੀ। ਸੋ ਇੱਕ ਤਾਂ ਜਿਹੜੀ ਰਿੰਗ ਰੋਡ ਇੱਥੇ ਪਲਾਨ ਕਰੀ ਆ, ਤੁਸੀਂ ਦੇਖੋ ਵੀ 2.5 ਸਾਲ ਪਹਿਲਾਂ ਜ਼ਮੀਨ ਅਕਵਾਇਰ ਹੋ ਗਈ, ਪਰ ਅੱਜ ਤੱਕ ਜ਼ਿਮੀਂਦਾਰਾਂ ਨੂੰ ਜ਼ਮੀਨ ਦੀ ਮਾਰਕੀਟ ਵੈਲਿਊ ਨਹੀਂ ਮਿਲੀ। ਪਹਿਲੀ ਗੱਲ ਤਾਂ ਇਹ ਹੈ ਕਿ ਉਹਨਾਂ ਨੂੰ ਮਾਰਕੀਟ ਵੈਲਿਊ ਮਿਲੇ। ਜ਼ੋਰਦਾਰ ਢੰਗ ਨਾਲ ਲੋਕ ਸਭਾ 'ਚ ਆਵਾਜ਼ ਚੱਕਾਂਗੇ, ਉਹਨਾਂ ਨਾਲ ਧੱਕਾ ਨਾ ਹੋਏ। ਦੇਖੋ ਸਰਕਾਰ ਕਿੱਡੀ ਮਾੜੀ ਆ। ਜ਼ਮੀਨ ਦੀ ਕੀਮਤ ਹੈਗੀ ਹੈ 2 ਕਰੋੜ 98 ਲੱਖ ਰੁਪਏ ਐਜ਼ ਪਰ ਕਾਨੂੰਨ ਦੇ ਹਿਸਾਬ ਨਾਲ ਐਵਰੇਜ ਵੈਲਿਊ, ਤੇ ਸਰਕਾਰ ਕਹਿੰਦੀ ਹੈ ਵੀ ਇਸ ਜ਼ਮੀਨ ਦੀ ਕੀਮਤ 20 ਲੱਖ ਰੁਪਏ ਹੈ। ਸੋ ਇਹ ਭਗਵੰਤ ਮਾਨ ਸਰਕਾਰ ਡਟ ਕੇ ਠੱਗੀ ਮਾਰ ਰਹੀ ਹੈ ਜ਼ਿਮੀਂਦਾਰਾਂ ਦੇ ਨਾਲ ਜਿੰਨੀ ਹੋ ਸਕਦੀ ਹੈ। ਇੱਕ ਤਾਂ ਉਹਨਾਂ ਨੂੰ ਵਾਜਬ ਮੁਆਵਜ਼ਾ ਦਵਾਵਾਂਗੇ, ਇਹ ਕੋਸ਼ਿਸ਼ ਕਰਾਂਗੇ ਕਿ ਉਹ ਰਿੰਗ ਰੋਡ ਜਿਹੜੀ ਹੈ ਨਾ, ਰੋਡ ਦੇ ਲੈਵਲ ਤੇ ਬਣੇ ਔਰ ਦੋਨੇ ਪਾਸੇ ਸਲਿੱਪ ਰੋਡਾਂ ਬਣਨ। ਉੱਥੇ ਜਿਹੜੀ ਸਮਾਲ ਸਕੇਲ ਇੰਡਸਟਰੀ ਆ, ਇੱਥੇ ਪਟਿਆਲੇ 'ਚ ਜੁੱਤੀਆਂ ਦੀ ਬਹੁਤ ਵੱਡੀ ਇੰਡਸਟਰੀ ਹੈਗੀ ਆ, ਉਹਦੇ ਵਾਸਤੇ ਇੱਕ ਕਲਸਟਰ ਬਣਾ ਕੇ ਉਹਨਾਂ ਨੂੰ ਜਿਹੜੀ ਟੈਕਨੀਕਲ ਸਪੋਰਟ ਆ ਉਹ ਆਪਾਂ ਦੇਵਾਂਗੇ। ਇੱਕ ਕਲਸਟਰ 'ਚ ਇੰਨੀ ਮਸ਼ੀਨਰੀ ਲਾ ਦਾਂਗੇ ਤਾਂ ਕਿ ਉਹ ਆਪਣੀਆਂ ਜੁੱਤੀਆਂ ਦੀ ਕਟਿੰਗ ਕਰਨੀ ਆ, ਸਿਲਾਈ ਕਰਨੀ ਆ, ਉੱਥੇ ਇੱਕ ਕਲਸਟਰ ਦੇ ਅੰਦਰ ਉਹ ਲੋਕ ਆ ਸਕਣ, ਉਹਨਾਂ ਨੂੰ ਇੱਕ ਮਾਰਕੀਟ ਮਿਲੇ, ਪੋਰਟਲ ਮਿਲੇ ਜਿਸ ਦੇ ਉੱਤੇ ਉਹ ਜੁੱਤੀਆਂ ਨੂੰ ਐਕਸਪੋਰਟ ਇੰਪੋਰਟ ਵੀ ਕਰ ਸਕਣ, ਤਾਂ ਕਿ ਜਿਹੜੇ ਗਰੀਬ ਵਿਚਾਰੇ ਉਹ ਲੋਕ ਜੁੱਤੀਆਂ ਦਾ ਕੰਮ ਕਰਦੇ ਆ, ਪਰਾਂਦਿਆਂ ਦਾ ਕੰਮ ਕਰਦੇ ਆ, ਫੁਲਕਾਰੀ ਦਾ ਕੰਮ ਕਰਦੇ ਆ, ਇਹਨਾਂ ਨੂੰ ਉਤਸ਼ਾਹਿਤ ਕਰਾਂਗੇ ਤਾਂ ਕਿ ਵੱਧ ਤੋਂ ਵੱਧ ਰੁਜ਼ਗਾਰ ਆ ਜਿਹੜਾ ਨੌਜਵਾਨਾਂ ਨੂੰ ਉਹ ਮਿਲੇ। ਔਰ ਮੈਂ ਦੇਖਿਆ ਪਟਿਆਲੇ 'ਚ ਕੋਈ ਵਿਜ਼ਨ ਵਾਲੀ ਗੱਲ ਹੀ ਨਹੀਂ। ਜੇ ਤੁਸੀਂ ਇਹਨਾਂ ਦਾ ਵਿਜ਼ਨ ਦੇਖਣਾ ਨਾ, ਬੱਸ ਸਟੈਂਡ ਦੇਖ ਲਿਓ ਤੁਸੀਂ, ਜਿਹੜੇ ਪੁਰਾਣੇ ਬੱਸ ਸਟੈਂਡ ਤੋਂ ਬਾਹਰ ਕੱਢਦੇ ਆ ਔਰ ਜਿਹੜਾ ਰੋਡ ਕਿਸ ਤਰ੍ਹਾਂ ਉਹ ਬੱਸਾਂ ਨਿਕਲਣੀਆਂ, ਕਿਸ ਤਰ੍ਹਾਂ ਬਣਨੀਆਂ, ਕਦੀ ਪਲੈਨਿੰਗ ਨਹੀਂ ਕਰੀ। ਹਰ ਰੋਜ਼ ਇੱਕ ਦੋ ਐਕਸੀਡੈਂਟ ਹੁੰਦੇ ਆ, ਡੈਥਸ ਹੁੰਦੀਆਂ ਜੀ। ਮਤਲਬ ਪਹਿਲੀ ਗੱਲ ਤਾਂ ਉਹਦੀ ਲੋਕੇਸ਼ਨ ਹੀ ਮਾੜੀ ਆ, ਸ਼ਹਿਰ ਤੋਂ ਬਾਹਰ ਲੋਕਾਂ ਨੇ ਉੱਥੇ ਤੱਕ ਪਹੁੰਚਣਾ ਕਿਸ ਤਰ੍ਹਾਂ, ਇਹ ਵੀ ਕਦੇ ਉਹਨਾਂ ਨੇ ਨਹੀਂ ਸੋਚਿਆ। ਸੋ ਜਿਹੜਾ ਪੁਰਾਣਾ ਬੱਸ ਸਟੈਂਡ ਆ, ਉੱਥੇ ਵੀ 500-600 ਦਾ ਦੁਕਾਨਦਾਰ ਸੀਗੇ ਜਿਹੜੇ ਵਿਚਾਰੇ ਭੁੱਖੇ ਮਰ ਗਏ, ਜਿਨ੍ਹਾਂ ਦੇ ਰੁਜ਼ਗਾਰ ਦਾ ਕੋਈ ਹਿੱਲਾ ਇਹਨਾਂ ਰਾਜੇ ਪਰਿਵਾਰਾਂ ਨੇ ਨਹੀਂ ਕਰਿਆ। ਸੋ ਮੇਰੀ ਕੋਸ਼ਿਸ਼ ਰਹੂਗੀ ਵੀ ਉਹ ਬੱਸ ਸਟੈਂਡ ਵੀ ਜਿਹੜਾ ਚਾਲੂ ਹੋਏ, ਨਵੇਂ ਬੱਸ ਸਟੈਂਡ ਉਹਨੂੰ ਕਿਤੇ ਕੋਈ ਮਾਲ ਮੂਲ 'ਚ ਕਨਵਰਟ ਕਰਿਆ ਜਾ ਸਕਦਾ ਕਿ ਜਿਹੜੀ ਚੰਗੀ ਢੁਕਵੀਂ ਪਲੇਸ 'ਤੇ ਹੀ ਬੱਸ ਸਟੈਂਡ ਜਿਹੜਾ ਉਹ ਬਣਨਾ ਚਾਹੀਦਾ ਹੈਗਾ। ਇਹ ਸਾਡੀ ਜਿਹੜੀ ਕਮਿਟਮੈਂਟ ਰਹੂਗੀ। ਮੈਂ ਮਸਲਾ ਜਿਹੜਾ ਲੋਕ ਸਭਾ 'ਚ ਵੀ ਚੱਕਾਂਗਾ ਔਰ ਪਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ਿਸ਼ ਕਰੀ, ਸਰਕਾਰ ਬਣਨ 'ਤੇ ਇਹਨੂੰ ਕੰਪਲੀਟ ਕਰਾਂਗੇ। ਫਿਰ ਜਿਹੜੀ ਹੈਰੀਟੇਜ ਸਟਰੀਟ ਆ, ਤੁਸੀਂ ਉਹਨੂੰ ਦੇਖ ਲਿਓ, ਇਹਨਾਂ ਦਾ ਵਿਜ਼ਨ ਆ। ਜਿਸ ਤਰ੍ਹਾਂ ਊਂਟ 'ਤੇ ਚੜ੍ਹਦੇ ਆ ਨਾ ਜੀ, ਉਹ ਝਟਕੇ ਜਿਹੇ ਵੱਜਦੇ ਆ, ਉਸ ਸੜਕ 'ਤੇ ਤੁਸੀਂ ਚੱਲ ਕੇ ਦੇਖਿਓ ਕਿਸ ਤਰ੍ਹਾਂ ਝਟਕੇ ਵੱਜਦੇ ਆ। ਸੋ ਪਟਿਆਲੇ ਨੂੰ ਆਪਾਂ ਇਹ ਜਿਹੜਾ ਲੋਕ ਸਭਾ ਹਲਕਾ ਆ, ਏਅਰਪੋਰਟ ਤੋਂ ਨੇੜੇ ਆ, ਐਕਸਪ੍ਰੈਸਵੇ ਨਾਲ ਸਿੱਧੀ ਇਹਦੀ ਐਕਸੈਸ ਹੈਗੀ ਆ। ਇੱਥੇ ਅਰਬਨਾਈਜੇਸ਼ਨ ਦੇ ਬਹੁਤ ਚਾਂਸ ਆ, IT ਕੰਪਨੀਆਂ ਇੱਥੇ ਆ ਸਕਦੀਆਂ, ਐਗਰੋ ਬੇਸਡ ਇੰਡਸਟਰੀ ਇੱਥੇ ਆ ਸਕਦੀ ਆ, ਸਮਾਲ ਸਕੇਲ ਇੰਡਸਟਰੀ ਇੱਥੇ ਆ ਸਕਦੀ ਆ। ਸੋ ਵੱਧ ਤੋਂ ਵੱਧ ਉਪਰਾਲੇ ਮੈਂ ਲੋਕ ਸਭਾ 'ਚ ਵੀ ਵੈਸੇ ਵੀ ਉਪਰਾਲੇ ਕਰਾਂਗਾ, ਇੰਡਸਟਰੀ ਇੱਥੇ ਆਏ, ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ, ਨਸ਼ਿਆਂ ਤੋਂ ਬਚਣ, ਜਿਹੜੇ ਵਿਦੇਸ਼ਾਂ 'ਚ ਜਾ ਕੇ ਛੋਟੀ ਛੋਟੀ ਨੌਕਰੀਆਂ ਕਰਨ ਲਈ ਮਜਬੂਰ ਆ, ਆਪਣੇ ਦੇਸ਼ 'ਚ ਨੌਕਰੀ ਮਿਲੇ। ਸੋ ਇਹ ਉਪਰਾਲੇ ਆਪਾਂ ਕਰਾਂਗੇ। ਇੱਕ ਜਿੰਨੀਆਂ ਵੀ ਐਕਸਪ੍ਰੈਸਵੇ ਮੇਰੇ ਹਲਕੇ 'ਚੋਂ ਨਿਕਲ ਰਹੀਆਂ, ਐਕਚੁਅਲੀ ਬਾਕੀ ਹਲਕੇ ਤਾਂ ਹੈਗੇ ਆ ਡਿਫਰੈਂਟ, ਜਿਹੜਾ ਲੋਕ ਸਭਾ ਹਲਕਾ ਪਟਿਆਲਾ ਨਾ, ਇੱਥੇ ਜ਼ਮੀਨਾਂ ਬੜੀ ਮਹਿੰਗੀਆਂ ਹੈਗੀਆਂ। ਸੋ ਮੇਰੀ ਕੋਸ਼ਿਸ਼ ਰਹੂਗੀ ਵੀ ਜਿਹੜਾ ਵੀ ਐਕਸਪ੍ਰੈਸਵੇ ਨਿਕਲਦਾ ਆ, ਉਹਦੇ ਨੇੜੇ ਸਲੀਪਰ ਰੋਡਾਂ ਜ਼ਰੂਰ ਬਣਨ ਤਾਂ ਕਿ ਪ੍ਰਾਪਰਟੀ ਦੀ ਪ੍ਰੋਪਰ ਯੂਟੀਲਾਈਜੇਸ਼ਨ ਵੀ ਹੋ ਸਕੇ, ਪ੍ਰੋਪਰ ਕੱਲ੍ਹ ਨੂੰ ਕੋਈ ਇੰਡਸਟਰੀ ਆਉਣੀ ਆ, ਕੋਈ ਅਰਬਨ ਅਸਟੇਟ ਬਣਨੀ ਆ, ਕੋਈ IT ਕੰਪਨੀਆਂ ਨੇ ਆਉਣਾ, ਕੋਈ ਐਗਰੋ ਬੇਸਡ ਇੰਡਸਟਰੀ ਨੇ ਆਉਣਾ, ਕਿਸੇ ਸਮਾਲ ਸਕੇਲ ਇੰਡਸਟਰੀ ਨੇ ਆਉਣਾ, ਮਤਲਬ ਹਰ ਜ਼ਮੀਨ ਨੂੰ ਜਿਹੜੀ ਪ੍ਰੋਪਰ ਐਕਸੈਸ ਹੋਵੇ, ਇਹ ਆਪਾਂ ਇੱਥੇ ਇਨਸ਼ੋਰ ਕਰਾਂਗੇ। ਆਪਣੇ ਲੋਕ ਸਭਾ ਹਲਕੇ 'ਚ ਟੂਰਿਜ਼ਮ, ਰਿਲੀਜੀਅਸ ਟੂਰਿਜ਼ਮ ਦਾ ਬਹੁਤ ਸਕੋਪ ਹੈ। ਇੱਥੇ ਭਗਵਾਨ ਰਾਮ ਜੀ ਦੇ ਨਾਨਕੇ ਆ ਘੜਾਮ 'ਚ, ਔਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭੀਖਮ ਸ਼ਾਹ ਜੀ ਨੂੰ ਉੱਥੇ ਦਰਸ਼ਨ ਦੇ ਦਿੱਤੇ। ਸੋ ਉਸ ਪਿੰਡ ਤੇ ਕਦੇ ਪ੍ਰਮਾਤਮਾ ਸਰਕਾਰ ਬਣੂਗੀ, ਮੈਂ ਜ਼ਰੂਰ 200-400 ਕਰੋੜ ਰੁਪਏ ਉੱਥੇ ਖਰਚ ਕਰਾਂਗੇ। ਭਗਵਾਨ ਰਾਮ ਜੀ ਦਾ ਮਹਾਨ ਸਥਾਨ ਨਾਨਕੇ ਜਿਹੜਾ ਉੱਥੇ ਬਣਾਵਾਂਗੇ ਤਾਂ ਕਿ ਪੂਰੀ ਦੁਨੀਆ ਤੋਂ ਲੋਕ ਉੱਥੇ ਮੱਥਾ ਟੇਕਣ ਆਉਣ। ਇਹਦੇ ਨਾਲ ਸਾਡੀ ਸਟੇਟ ਦੀ ਵੀ, ਹਲਕੇ ਦੀ ਇਕੋਨਮੀ ਤੇ ਵੀ ਬਹੁਤ ਵੱਡਾ ਅਸਰ ਪਏਗਾ। ਇੱਕ ਜਿਹੜੇ ਨਾ ਜੀ ਇੱਥੇ ਸਭ ਤੋਂ ਵੱਡੀਆਂ ਸਮੱਸਿਆਵਾਂ ਇੱਕ ਹੋਰ ਵੀ ਆ, ਇੱਥੇ ਜ਼ਮੀਨਾਂ ਦੀ ਕੀਮਤਾਂ ਹੋ ਗਈ ਬਹੁਤ। ਹੁਣ ਜਿਹੜੇ ਬੰਬ ਡੰਪ ਆ, ਜਿਸ ਤਰ੍ਹਾਂ ਆਰਮੀ ਦੇ ਹੈਗੇ ਆ, ਦੱਪਰ 'ਚ ਬਣਿਆ ਹੋਇਆ, ਇੱਕ ਅੰਬਾਲੇ 'ਚ ਬਣਿਆ ਹੋਇਆ, ਇਹਨਾਂ ਨੇ 1200 ਮੀਟਰ ਤੱਕ ਰਿਸਟ੍ਰਿਕਸ਼ਨ ਲਾਤੀ। ਕਿਸਾਨ ਆਪਣਾ ਕੋਠਾ ਵੀ ਨਹੀਂ ਬਣਾ ਸਕਦਾ, ਛੋਟਾ ਕਮਰਾ ਵੀ ਨਹੀਂ ਬਣਾ ਸਕਦਾ ਟਿਊਬਵੈੱਲ ਦਾ, ਜਦ ਕਿ ਕਾਨੂੰਨ ਦੇ ਹਿਸਾਬ ਨਾਲ ਤੁਸੀਂ ਕੰਪਨਸੇਸ਼ਨ ਦੇ ਬਗੈਰ ਕੋਈ ਰਿਸਟ੍ਰਿਕਸ਼ਨ ਇੰਪੋਜ਼ ਨਹੀਂ ਕਰ ਸਕਦੇ। ਇਹ ਮੈਂ ਸਮਝਦਾ ਕਿ ਜ਼ਿਮੀਂਦਾਰਾਂ ਦੇ ਨਾਲ ਬਹੁਤ ਵੱਡਾ ਧੱਕਾ ਹੈਗਾ, ਅਫਸਰ ਵੀ ਧੱਕਾ ਕਰਦੇ ਆ, ਕਾਨੂੰਨ ਕੋਈ ਨਹੀਂ ਪੜ੍ਹਦਾ। ਸੋ ਇਹ ਆਵਾਜ਼ ਜ਼ੋਰਦਾਰ ਢੰਗ ਨਾਲ ਜਿਹੜਾ ਵਿਧਾਨ ਸਭਾ 'ਚ, ਲੋਕ ਸਭਾ 'ਚ ਚੱਕਾਂਗਾ ਤਾਂ ਕਿ ਇਹ ਮਸਲਾ ਜਿਹੜਾ ਹੱਲ ਹੋ ਜਾਏ। ਇੱਥੇ ਬਹੁਤ ਸਾਰੇ ਲੋਕ ਪਾਕਿਸਤਾਨ ਤੋਂ ਆਏ ਆ, ਬਹਾਵਲਪੁਰੀ ਆਬਾਦੀ ਆਈ ਆ, ਬੜੇ ਹਲਕੇ 'ਚ ਜਿਹੜੇ ਜ਼ਿਮੀਂਦਾਰ ਕਿਸਾਨ ਵੀਰ ਖੇਤੀ ਕਰ ਰਹੇ ਆ, ਉੱਥੋਂ ਉੱਜੜ ਕੇ ਆਏ, ਸੋ ਰੁਜ਼ਗਾਰ ਵੀ ਵਿਚਾਰਿਆਂ ਨੇ ਆਪਣਾ ਸ਼ੁਰੂ ਕਰ ਲਿਆ। ਸੋ ਸਭ ਤੋਂ ਵੱਡਾ ਨੁਕਸਾਨ ਜਿਹੜਾ ਦੇਸ਼ ਦੀ ਆਜ਼ਾਦੀ ਸਮੇਂ ਸਾਡੇ ਇਹਨਾਂ ਹਲਕਿਆਂ ਨੂੰ ਹੋਇਆ ਔਰ ਹਲਕਿਆਂ 'ਚ ਆ ਕੇ ਇੱਥੇ ਵਿਸਥਾਪਿਤ ਹੋਏ ਆ, ਉਹਨਾਂ ਦੀ ਵੈਲਫੇਅਰ ਵਾਸਤੇ ਕੰਮ ਵੀ ਕਰਾਂਗੇ ਔਰ ਲੋਕ ਸਭਾ ਦੇ ਅੰਦਰ ਬਕਾਇਦਾ ਜਿਹੜੇ 47 'ਚ ਮਾਰੇ ਗਏ ਆ, ਉਹਨਾਂ ਦਾ ਸ਼ੋਕ ਮਤਾ ਵੀ ਉੱਥੇ ਲੈ ਕੇ ਆਵਾਂਗੇ ਤਾਂ ਕਿ ਉਹਨਾਂ ਦੇ ਜਿਹੜੇ ਜ਼ਖਮ ਆ ਉਹਨਾਂ ਤੇ ਮੱਲਮ ਜਿਹੜਾ ਲੱਗ ਸਕੇ। ਸੋ ਇਸ ਹਲਕੇ ਦੀ ਓਵਰਆਲ ਡਿਵੈਲਪਮੈਂਟ, ਜੋ ਹਲਕੇ ਦੀਆਂ ਪ੍ਰੋਬਲਮ ਹੈਗੀਆਂ, ਘੱਗਰ ਦੀ ਪ੍ਰੋਬਲਮ ਆ, ਇੱਕ ਰੇਲਵੇ ਲਾਈਨ ਆ ਪਟਿਆਲੇ ਤੋਂ ਲੈ ਕੇ ਸਮਾਣੇ ਤੱਕ ਪੈਣੀ ਆ, ਉਹਦੇ ਵਾਸਤੇ ਆਪਾਂ ਕੰਮ ਕਰਾਂਗੇ। ਸਰਹੰਦ ਰੋਡ ਆ, ਦੇਖੋ ਸੀਐਮ ਰਹੇ ਆ ਇੱਥੇ ਦੇ, ਉਹ ਸਰਹੰਦ ਰੋਡ ਨਹੀਂ ਬਣਾ ਸਕੇ, ਉਹਨੂੰ ਡਬਲ ਕਰਾਂਗੇ। ਸੋ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੇ, ਇਸ ਹਲਕੇ ਦਾ ਨਕਸ਼ਾ ਚੇਂਜ ਕਰਾਂਗੇ। ਇਸ ਹਲਕੇ ਦੀਆਂ ਸਮੱਸਿਆਵਾਂ ਦੱਬ ਕੇ ਲੋਕ ਸਭਾ ਦੇ ਅੰਦਰ ਮੈਂ ਆਪ ਚੱਕਾਂਗਾ, ਮਤਲਬ ਇਹਨਾਂ ਦੀ ਤਰ੍ਹਾਂ ਨਹੀਂ ਜਿਸ ਤਰ੍ਹਾਂ ਇਹ ਜਿੱਤ ਕੇ ਮਹਿਲਾਂ 'ਚ ਵੜ ਜਾਂਦੇ। ਸੋ ਮੇਰੀ ਤਾਂ ਸ਼ੁਰੂ ਤੋਂ ਇੱਕ ਰੂਟੀਨ ਰਹੀ ਆ, ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਰਿਹਾ ਵੀ ਤੁਸੀਂ ਕਿਰਦਾਰ ਔਰ ਕਾਰਗੁਜ਼ਾਰੀ ਤੇ ਵੋਟਾਂ ਮੰਗੋ। ਸੋ ਮੈਂ ਆਪਣੀ ਜ਼ਿੰਦਗੀ 'ਚ ਸਦਾ ਕਾਰਗੁਜ਼ਾਰੀ ਤੇ ਵੋਟਾਂ ਮੰਗੀਆਂ ਗਈਆਂ। ਅੱਗੇ ਵੀ ਜਦੋਂ 5 ਸਾਲ ਬਾਅਦ ਵੋਟਾਂ 'ਚ ਜਾਊਂਗਾ ਨਾ ਲੋਕ ਸਭਾ ਦੇ, ਆਪਣੀ ਬੈਲੈਂਸ ਸ਼ੀਟ, ਆਪਣੀ ਕਾਰਗੁਜ਼ਾਰੀ ਨਾਲ ਲੈ ਕੇ ਜਾਊਂਗਾ ਪਰਫਾਰਮ ਕਰਕੇ। ਇਹਨਾਂ ਦੀ ਤਰ੍ਹਾਂ ਨਹੀਂ, ਦੇਖੋ ਇੱਕ ਐਵੇਂ ਬੇਸ਼ਰਮਾਂ ਦੀ ਤਰ੍ਹਾਂ ਹਰ ਵਾਰੀ ਪਾਰਟੀਆਂ ਬਦਲ ਕੇ ਵੋਟਾਂ ਮੰਗਣ ਚਲੇ ਜਾਂਦੇ ਆ। ਪਿਛਲੀ ਕਾਰਗੁਜ਼ਾਰੀ ਨਾ ਕੋਈ ਹੈ, ਨਾ ਕੋਈ ਦੱਸਦਾ ਆ, ਨਾ ਇਹਨਾਂ ਦਾ ਕੋਈ ਵਿਜ਼ਨ ਆ, ਨਾ ਇਹਨਾਂ ਦਾ ਸੋਚ ਆ। ਸੋ ਹਲਕਾ ਜਿਹਾ ਜਦੋਂ ਮੈਂ 40 ਦਿਨਾਂ 'ਚ ਘੁੰਮ ਕੇ ਜਿਹੜੀਆਂ ਪ੍ਰੋਬਲਮਾਂ ਜਿਹੜੀਆਂ ਮੈਂ ਸਮਝੀਆਂ, ਉਹ ਮੈਂ ਆਪਣਾ ਵਿਜ਼ਨ ਇੱਕ ਪੇਸ਼ ਕਰਿਆ ਵੀ ਇਸ ਡਾਇਰੈਕਸ਼ਨ 'ਚ ਆਪਾਂ ਕੰਮ ਕਰਾਂਗੇ ਤਾਂ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਵੀ ਮਿਲੇ। ਕਿਸਾਨਾਂ ਦੇ ਜਿੰਨੇ ਮਸਲੇ ਆ ਡਟ ਕੇ ਲੋਕ ਸਭਾ 'ਚ ਚੱਕਾਂਗੇ। ਕਿਸਾਨਾਂ ਦੇ ਮਸਲਿਆਂ ਵਾਸਤੇ ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਕਰਾਂਗੇ। ਖਾਸ ਤੌਰ ਤੇ SC ਪਰਿਵਾਰਾਂ, ਗਰੀਬ ਪਰਿਵਾਰਾਂ, ਉਹਨਾਂ ਨੂੰ ਨਾ ਜੌਬ ਮਿਲ ਰਹੀ ਨਾ ਕੁਛ, ਉਹਨਾਂ ਦੀ ਵੈਲਫੇਅਰ ਦੀਆਂ ਸਕੀਮਾਂ ਗਰਾਊਂਡ ਤੱਕ, ਨਰੇਗਾ ਸਕੀਮ ਆ, ਸੈਂਟਰ ਦੀ ਸਕੀਮ ਆ, ਫਿਰ ਲੈਟਰਿੰਗਾਂ ਦੀ ਸਕੀਮ ਆ, ਮਕਾਨਾਂ ਦੀ ਸਕੀਮ ਆ, ਆਯੁਸ਼ਮਾਨ ਸਕੀਮ ਆ, ਸਰਕਾਰ ਨੇ ਪੈਸੇ ਨਹੀਂ ਪਾਏ, ਉਹ ਸਾਰੀਆਂ ਸਕੀਮਾਂ ਬੰਦ ਪਈਆਂ। ਸੋ ਮੇਰੀ ਕੋਸ਼ਿਸ਼ ਹੋਊਗੀ ਵੀ ਹਰ ਮਹੀਨੇ DC level ਤੇ ਮੀਟਿੰਗ ਕਰਕੇ ਉਹਨੂੰ ਮੋਨੀਟਰਿੰਗ ਕਰਕੇ ਸੈਂਟਰ ਦੀਆਂ ਸਕੀਮਾਂ ਦਾ ਲਾਭ ਆ ਜਿਹੜਾ ਉਹ ਗਰਾਊਂਡ ਲੈਵਲ ਤੱਕ, ਥੱਲੇ ਤੱਕ, ਬੱਚਿਆਂ ਤੱਕ ਪਹੁੰਚੇ, ਉਹ ਮੈਂ ਇੰਸ਼ੋਰ ਕਰੂੰਗਾ। Thank you. ਖੜੇ ਹੋ ਗਏ।
ਠੀਕ ਹੈ ਸਰ, ਇੱਥੇ
ਬੈਠ ਕੇ।
ਆ ਲੈ, ਆ ਲੈ।
ਬੈਕ ਪਲਟਾ ਲਓ ਸ਼ਰਮਾ ਤੇ ਫੋਟੋ।
ਫਰੰਟ ਕਰ ਦਿਓ ਜੀ, ਫਰੰਟ।
Back side.
थोड़ा फेस तो नीचे कर, फेस तो नीचे कर लो सर।
ਚੱਲ ਜਾਓ, ਇਹਨੂੰ ਸਾਈਡ ਤੇ ਰੱਖ।
शर्मा, थोड़ा फेस तो नीचे कर लो।
ਖੜਾ ਹੋ ਕੇ ਵੀ ਕਰਵਾ ਦੇਣਾ।
ਬਸ ਵੀਡੀਓ।
अपने फोन।
ਸ਼ਰਮਾ ਜੀ, ਜਿੱਥੇ ਤੁਸੀਂ ਅੱਜ ਆਪਣਾ ਵਿਜ਼ਨ ਦੱਸ ਰਹੇ ਹੋ ਕਿ ਪਟਿਆਲਾ ਦੇ ਵਿੱਚ ਲੋਕ ਸਭਾ ਦੇ ਵਿੱਚ ਇਹ ਕੰਮ ਕਰੂੰਗਾ, ਅੱਜ ਉੱਥੇ ਹੀ ਭਾਜਪਾ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਜੀ। ਕਹਿੰਦੇ ਪੰਜਾਬ ਦੇ ਵਿੱਚ ਅਸੀਂ 2 ਲੱਖ ਕਰੋੜ ਦੇ ਕਰੀਬ ਜਿਹੜਾ ਉਹ ਲਾਤਾ ਤੇ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਬੜਾ ਵੱਡਾ ਹੱਥ ਭਾਜਪਾ ਦਾ ਰਿਹਾ।
ਭਾਜੀ ਗੱਲਾਂ ਕੋਈ ਮਾਰੋ, ਤੁਸੀਂ 10 ਲੱਖ ਕਰੋੜ ਰੁਪਈਆ ਕਹਿ ਦਿਓ। ਕਹਿਣ ਨੂੰ ਤਾਂ ਅਮਰਿੰਦਰ ਸਿੰਘ ਕਹਿੰਦਾ ਤਾਂ ਮੈਂ ਸਾਰਾ ਕਰਜ਼ਾ ਮਾਫ ਕਰ ਦਿਆਂਗਾ, ਤੇ ਕਰਜ਼ਾ ਬਣਦਾ ਤਾਂ 90,000 ਕਰੋੜ ਰੁਪਈਆ। ਉਹਨੂੰ ਪਤਾ ਸੀਗਾ ਵੀ ਮੈਂ 90,000 ਕਰੋੜ ਮਾਫ ਨਹੀਂ ਕਰ ਸਕਣਾ, ਪਰ ਉਹਨੂੰ ਇਹ ਪਤਾ ਸੀਗਾ ਵੀ ਮੈਂ ਇਸ ਫਾਰਮੂਲੇ ਨਾਲ ਲੋਕਾਂ ਤੋਂ ਵੋਟ ਪਵਾ ਸਕਦਾ ਹੈਗਾ। ਪੰਜਾਬ ਦੇ ਲੋਕ ਇੱਕ ਵਾਰੀ ਬੇਵਕੂਫ ਬਣ ਸਕਦੇ ਆ। ਫਿਰ ਉਹਨੇ ਕਿਹਾ ਤਾਂ ਹਰ ਘਰ ਨੌਕਰੀ ਦੇਵਾਂਗਾ, ਨੌਕਰੀ ਤਾਂ 56 ਲੱਖ ਆ। ਉਹਨੂੰ ਪਤਾ ਸੀਗਾ ਵੀ ਮੈਂ ਨੌਕਰੀ ਦੇ ਨਹੀਂ ਸਕਣੀ, ਪਰ ਉਹ ਲੋਕਾਂ ਨੂੰ ਮੂਰਖ ਬਣਾ ਗਿਆ। ਉਹੀ ਅਮਰਿੰਦਰ ਸਿੰਘ ਪਰਿਵਾਰ ਹੁਣ BJP ਨੂੰ ਦੱਸ ਰਿਹਾ ਵੀ ਪੰਜਾਬ ਦੇ ਲੋਕ ਸ਼ਾਇਦ ਅਸਲੀਅਤ ਨਹੀਂ ਸਮਝਦੇ। 2 ਲੱਖ ਕਰੋੜ ਕਿਹਾ, ਤੁਸੀਂ 2000 ਕਰੋੜ ਵੀ ਲਾਇਆ ਤਾਂ ਘੱਟ ਤੋਂ ਘੱਟ ਦੱਸੋ ਤਾਂ ਸਹੀ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਡਿਵੈਲਪਮੈਂਟ ਜ਼ਰੂਰ ਹੋਈ ਸੀਗੀ, ਉਹ ਲੋਕਾਂ ਨੂੰ ਨਜ਼ਰ ਆਉਂਦੀ ਹੈਗੀ ਹੈ। ਸੋ ਇਹ ਤਾਂ ਪੰਜਾਬ ਨਾਲ ਧੱਕਾ ਕਰ ਰਹੇ ਆ। ਪੰਜਾਬ ਦੇ ਕਿਸਾਨ ਸੜਕਾਂ ਤੇ ਬੈਠਦੇ ਜੇ 2 ਲੱਖ ਕਰੋੜ ਰੁਪਈਆ ਲੱਗ ਜਾਂਦਾ।
ਸ਼ਰਮਾ ਜੀ, ਕਿਸਾਨਾਂ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ, ਕਹਿੰਦੇ ਦੋ ਫਸਲਾਂ ਨੇ ਪੰਜਾਬ ਦੀਆਂ, ਕਣਕ ਤੇ ਜਿਹੜੀ ਹੈ ਝੋਨਾ, ਦੋਨਾਂ ਤੋਂ ਅਸੀਂ ਪੈਸਾ ਜਿਹੜਾ ਉਹ ਪੰਜਾਬ ਦੇ ਲੋਕਾਂ ਕਿਸਾਨਾਂ ਨੂੰ ਬਰਾਬਰ ਦਿੰਦੇ ਹੈਗੇ ਆ। ਮਤਲਬ ਪੰਜਾਬ ਦੇ ਕਿਸਾਨ ਨਾਰਾਜ਼ ਨਹੀਂ ਹੈਗੇ, ਕੋਈ ਸ਼ਰਾਰਤੀ
ਇਹ ਕੋਈ ਪੰਜਾਬ ਤੇ ਅਹਿਸਾਨ ਕਰ ਰਹੇ ਆ? ਜਦੋਂ ਪੂਰੇ ਦੇਸ਼ 'ਚ ਕਿਤੇ ਅੰਨ ਨਹੀਂ ਪੈਦਾ ਹੁੰਦਾ ਤਾਂ ਰਸ਼ੀਆ ਤੋਂ ਕਣਕ ਮੰਗਾਉਂਦੇ ਸੀਗੇ। ਪੂਰੇ ਦੇਸ਼ 'ਚ ਬਹੁਤ ਵੱਡੀ ਕਮੀ ਸੀ ਕਣਕ ਜੀਰੀ ਦੀ। ਉਹਨਾਂ ਨੇ ਆਪ ਕਹਿ ਕੇ ਹਰੀ ਕ੍ਰਾਂਤੀ ਲਿਆਣੀ ਔਰ ਪੰਜਾਬ ਨੇ ਉਸ 'ਚ ਸਹਿਯੋਗ ਦਿਆ। ਪੂਰੇ ਦੇਸ਼ ਦਾ ਢਿੱਡ ਜਿਹੜਾ ਪੰਜਾਬ ਨੇ ਭਰਿਆ। ਹੁਣ ਪੰਜਾਬ ਨੂੰ ਜ਼ਰੂਰਤ ਆ ਸੈਂਟਰਲ ਗਵਰਨਮੈਂਟ ਦੀ, ਹੁਣ ਉਹ ਭੱਜਦੇ ਹੈਗੇ ਆ। ਪੰਜਾਬ ਨੇ ਪਾਣੀ ਬਰਬਾਦ ਕਰ ਦਿਆ। ਜਿੰਨੇ ਦੀ ਅਸੀਂ ਜੀਰੀ ਵੇਚਦੇ ਹਾਂ, ਉਸ ਤੋਂ ਵੱਧ ਤਾਂ ਪਾਣੀ ਅਸੀਂ ਜ਼ਮੀਨ ਤੋਂ ਐਕਸਟ੍ਰੈਕਟ ਕਰ ਲੈਂਦੇ ਹਾਂ। ਸੋ ਅੱਜ ਪੰਜਾਬ ਦੇ ਕਿਸਾਨ ਦੀ ਹਾਲਤ ਮਾੜੀ ਆ। ਪੰਜਾਬ ਦਾ ਕਿਸਾਨ ਜੇ ਕਦੇ ਗਾਜਰ ਵੇਚਦਾ, ਕਦੇ 50 ਰੁਪਏ ਕਿਲੋ, ਕਦੇ 1 ਰੁਪਏ ਕਿਲੋ ਵੀ ਨਹੀਂ ਵਿਕਦੀ। ਇਹੀ ਹਾਲ ਟਮਾਟਰ, ਕਦੇ 2 ਰੁਪਏ ਕਿਲੋ, ਕਦੇ 25 ਰੁਪਏ ਕਿਲੋ, ਕਦੇ ਗੋਭੀ 50 ਰੁਪਏ ਕਿਲੋ, 25 ਰੁਪਏ ਕਿਲੋ ਵਿਕਦੀ ਹੈ, ਕਦੇ ਸੜਕਾਂ ਤੇ ਗੇਰਨੀ ਪੈਂਦੀ ਹੈ। ਇਹੀ ਹਾਲ ਸੂਰਜਮੁਖੀ ਦਾ ਆ, ਇਹੀ ਹਾਲ ਮੱਕੀ ਦਾ ਆ, ਇਹੀ ਹਾਲ ਦਾਲਾਂ ਦਾ ਆ। ਅਸੀਂ ਕੋਈ ਫਾਲਤੂ ਥੋੜ੍ਹੀ ਮੰਗ ਰਿਹਾ। ਕਿਸਾਨ ਤਾਂ ਕਹਿ ਰਿਹਾ ਵੀ ਤੁਸੀਂ ਸਾਨੂੰ ਇਹ ਗਰੰਟੀ ਦੇ ਦਿਓ ਵੀ ਸਾਡੀ ਫਸਲ ਇਸ ਰੇਟ ਤੋਂ ਘੱਟ ਨਹੀਂ ਵਿਕੂਗੀ, ਤਾਂ ਕਿ ਕਿਸਾਨ ਜੇ ਬਦਲਵੀਂ ਫਸਲ ਵੀ ਵੇਚਦਾ ਹੈਗਾ, ਬੀਜਦਾ ਹੈ, ਉਹਨੂੰ ਪਤਾ ਹੋਵੇ ਕਿ ਵੀ ਇੰਨੇ ਲੱਖ ਰੁਪਏ ਮੇਰੀ ਲਾਗਤ ਆ, ਇੰਨੇ ਲੱਖ ਰੁਪਏ ਮੈਨੂੰ ਕਿੱਲੇ ਦਾ 1000 ਰੁਪਏ ਮਿਲ ਜਾਂਦਾ ਹੈ। ਸੋ ਇਹ ਪੋਲੀਟੀਕਲ ਗੱਲਾਂ ਉਹ ਕਰਕੇ ਚਲੇ ਜਾਂਦੇ ਆ। ਉਹਨਾਂ ਨੂੰ ਵੀ ਪ੍ਰੈਕਟੀਕਲ ਹੋਣਾ ਚਾਹੀਦਾ। ਕਿਸਾਨਾਂ ਦੀ ਵੈਲਫੇਅਰ ਤੋਂ ਬਗੈਰ ਦੇਸ਼ ਨਹੀਂ ਚੱਲ ਸਕਦਾ।
ਇੱਕ ਤੁਸੀਂ ਸਵਾਲ ਕੀਤੇ ਸੀ ਜੀ, ਜਵਾਬ ਮਿਲੇ ਤੁਹਾਨੂੰ ਪੰਜਾਂ ਦੇ?
ਭਾਜੀ, 5 ਸਵਾਲ ਮੈਂ ਕਰੇ ਤੇ ਮੈਂ ਕੋਈ ਇਹੋ ਜਿਹੇ ਸਵਾਲ ਤਾਂ ਕਰੇ ਨਹੀਂ ਤੇ ਜਿਨ੍ਹਾਂ ਦਾ ਕੋਈ ਅਲਜੈਬਰੇ 'ਚ ਕੋਈ ਮੈਥਮੈਟਿਕਲੀ ਕੈਲਕੂਲੇਸ਼ਨਾਂ ਕਰਨੀਆਂ ਪੈਣ। ਮੈਂ ਤਾਂ ਉਹਨਾਂ ਨੂੰ ਬੇਨਤੀ ਉਹ ਕਰੀ ਤੀ ਉਸ ਸਵਾਲਾਂ ਦੀ, ਪਰ ਅਫਸੋਸ ਆ ਵੀ ਅਜੇ ਤੱਕ ਉਹ ਜਵਾਬ ਨਹੀਂ ਦੇ ਸਕੇ। ਮੈਨੂੰ ਲੱਗਦਾ ਉਹਨਾਂ ਕੋਲ ਜਵਾਬ ਹੈ ਵੀ ਨਹੀਂ। ਪਰ ਚਲੋ, ਹੋ ਸਕਦਾ ਉਹ ਕੱਲ੍ਹ ਨੂੰ ਕਹਿਣ ਵੀ ਇਲੈਕਸ਼ਨਾਂ 'ਚ ਰੁੱਝੇ ਹੋਏ ਤੇ ਪ੍ਰਿਯੰਕਾ ਜੀ ਦੀ ਸੇਵਾ ਕਰ ਰਹੇ ਤੇ, ਸਮਝ ਗਏ ਜੀ, ਇੱਕ ਪ੍ਰਧਾਨ ਮੰਤਰੀ ਜੀ ਦੀ ਸੇਵਾ ਕਰਨ 'ਚ ਲੱਗੇ ਹੋਏ ਤੇ। ਸੋ ਫਿਰ 48 ਘੰਟੇ ਹੋਰ ਉਹਨਾਂ ਨੂੰ ਦੇ ਦਿਆਂ ਵੀ ਉਹ ਜਵਾਬ ਦੇ ਦੇਣ, ਨਹੀਂ ਤਾਂ ਫਿਰ ਮੈਂ 29 ਤਰੀਕ ਨੂੰ ਪ੍ਰੈਸ ਕਾਨਫਰੰਸ ਕਰਕੇ ਸਾਰਾ ਜਵਾਬ।
ਇੱਕ ਤੁਸੀਂ ਕੱਲ ਚੇਤਾਵਨੀ ਦਿੱਤੀ ਜੀ ਨਸ਼ੇ ਨੂੰ ਲੈ ਕੇ ਕਿ ਹਲਕੇ ਦੇ ਵਿੱਚ ਨਸ਼ਾ ਬਹੁਤ ਵਿਕ ਰਿਹਾ ਪਟਿਆਲਾ ਵਿੱਚ।
ਭਾਜੀ, ਹਲਕੇ 'ਚ ਨਾ ਜੀ ਇਹਨਾਂ ਦੇ ਵਿਧਾਇਕ, MLA, police ਔਰ ਇਹਨਾਂ ਦੀ ਸਪੋਰਟ ਨਾਲ ਘਰ ਘਰ ਨਸ਼ਾ ਵਿਕ ਰਿਹਾ। ਮੈਂ ਤਾਂ ਸਾਰੇ ਪਿੰਡਾਂ 'ਚ ਗਿਆ, ਲੇਡੀਜ਼ ਜਿਹੜੀਆਂ ਨਾ ਜੀ ਰੋਂਦੀਆਂ ਹੋਈਆਂ ਨਜ਼ਰ ਆਈਆਂ ਹੈਗੀਆਂ। ਹਰ ਘਰ ਨਸ਼ਾ ਪਹੁੰਚ ਰਿਹਾ ਹੈਗਾ। ਔਰ ਮੈਨੂੰ ਤਾਂ ਕੱਲ੍ਹ ਇੱਕ ਵਿਅਕਤੀ ਕੁਝ ਫੋਟੋਆਂ ਵੀ ਦੇ ਕੇ ਗਿਆ ਵੀ ਕਈ ਵਾਰੀ ਮੈਂ ਪੁਲਿਸ ਤੋਂ ਨਸ਼ੇ ਵਾਲਿਆਂ ਨੂੰ ਜਿਹੜਾ ਪਕੜਵਾਉਂਦਾ ਹੈਗਾ ਤੇ ਨਾਲੇ ਲੱਗਦੀ ਉੱਪਰ ਤੋਂ MLA ਸਾਹਿਬ ਹੋਰਾਂ ਦੇ ਫੋਨ ਆ ਜਾਂਦੇ ਆ, ਪੁਲਿਸ ਉਹ ਨਸ਼ੇ ਦੇ ਸੌਦਾਗਰਾਂ ਨੂੰ ਛੱਡ ਦਿੰਦੀ ਆ। ਵੀ ਪੁਲਿਸ ਔਰ ਪੋਲੀਟੀਸ਼ੀਅਨਾਂ ਦੀ ਜਿਹੜੀ ਸ਼ਹਿ ਦੇ ਉੱਤੇ ਇਹ ਸਾਰਾ ਨਸ਼ਾ ਜਿਹੜਾ ਵਿਕ ਰਿਹਾ ਹੈਗਾ। ਕੁਝ ਉਹਨਾਂ ਨੇ ਫੋਟੋਆਂ, ਕੁਝ ਵੀਡੀਓ ਮੈਨੂੰ ਦਈਆਂ ਹੈਗੀਆਂ, ਮੈਂ ਉਹਨਾਂ ਨੂੰ ਵੈਰੀਫਾਈ ਕਰ ਰਿਹਾ ਵੀ ਅਥੈਂਟਿਸਿਟੀ ਉਹਦੀ। ਬੜੀ ਜਲਦੀ ਪ੍ਰੈਸ ਕਾਨਫਰੰਸ ਕਰਾਂਗੇ। ਨਸ਼ੇ ਦਾ ਅੰਤ ਕਰਨ ਵਾਸਤੇ ਇਹਨਾਂ ਸਮਗਲਰਾਂ ਦਾ ਔਰ ਇਹ ਸਰਕਾਰ ਦਾ ਅੰਤ ਜਿਹੜਾ ਉਹ ਕਰਨਾ ਜ਼ਰੂਰੀ ਆ। ਸੋ ਬੜੀ ਜਲਦੀ ਉਹ ਐਕਸਪੋਜ਼ ਕਰੂੰਗਾ।
ਸ਼ਰਮਾ ਜੀ, ਪਟਿਆਲਾ ਸੀਟ ਮੰਨੀ ਜਾ ਰਹੀ ਹੈ ਹੌਟ ਸੀਟ, ਕੱਲ ਰਾਹੁਲ ਗਾਂਧੀ ਵੀ ਆ ਰਹੇ ਹੈ, ਕੀ ਕਹਿਣਾ ਚਾਹੋਗੇ?
ਸ਼ਰਮਾ ਜੀ।
ਭਾਜੀ, ਇਹ ਪ੍ਰਮਾਤਮਾ ਦੀ ਕਿਰਪਾ ਆ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ, ਇਹ ਮੇਰੀ ਅਚੀਵਮੈਂਟ ਆ।
ਕਦੇ ਮਹਿਲਾਂ ਵਾਲੇ ਘਰ ਬੈਠੇ ਜਿੱਤ ਜਾਂਦੇ ਤੇ ਕਦੇ ਡਾਕਟਰ ਸਾਹਿਬ ਘਰ ਬੈਠੇ ਝੂਠ ਬੋਲ ਕੇ ਜਿੱਤ ਜਾਂਦੇ। ਤੇ ਤੁਸੀਂ ਦੇਖੋ ਕਿ ਇਹ ਮੇਰੇ ਵਰਕਰਾਂ ਦੀ ਹਿੰਮਤ ਆ, ਲੀਡਰਾਂ ਦੀ ਹਿੰਮਤ ਆ ਕਿ ਸ਼੍ਰੋਮਣੀ ਅਕਾਲੀ ਦਲ 9 ਦੇ 9 ਹਲਕਾ ਇੰਚਾਰਜ ਬੜਾ ਡਟ ਕੇ ਇਹ ਚੋਣ ਲੜ ਰਹੇ ਆ। ਕੱਲ੍ਹ ਤੁਸੀਂ ਦੇਖੋ ਵੀ ਪੂਰਾ ਹੌਟ ਡੇ 48 ਡਿਗਰੀ ਟੈਂਪਰੇਚਰ ਦਾ, ਔਰ ਉਸ 48 ਡਿਗਰੀ ਟੈਂਪਰੇਚਰ ਤੋਂ ਦੇ ਵਿੱਚ 50,000 ਤੋਂ ਉੱਪਰ ਇਕੱਠ ਹੋਣਾ ਔਰ ਗਰਮੀ ਦੇ ਅੰਦਰ ਲੋਕਾਂ ਦਾ 4 ਘੰਟੇ ਬੈਠਿਆ ਰਹਿਣਾ, ਇਸ ਗੱਲ ਦੀ ਗਵਾਹੀ ਭਰਦਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ 'ਚ ਦੁਬਾਰਾ ਆ ਰਿਹਾ। ਵਿਰੋਧੀਆਂ ਦੀ ਜ਼ਮਾਨਤਾਂ ਜ਼ਬਤ ਹੋ ਰਹੀਆਂ। ਜਦੋਂ ਇਹਨਾਂ ਦਾ ਸਿੰਘਾਸਨ ਹਿੱਲਿਆ, ਫਿਰ ਪਹਿਲੀ ਵਾਰੀ ਤੁਸੀਂ ਦੇਖੋ ਵੀ ਪ੍ਰਧਾਨ ਮੰਤਰੀ ਨੂੰ ਵੀ ਉਹਨਾਂ ਨੇ ਬੁਲਾ ਲਿਆ, ਉਹ ਵੀ ਕੋਈ ਚਰਚਾ ਨਹੀਂ ਹੋਈ। ਰਾਜਿਆਂ ਦੀ ਡੁੱਬਦੀ ਬੇੜੀ ਨੂੰ ਪ੍ਰਧਾਨ ਮੰਤਰੀ ਜੀ ਵੀ ਨਹੀਂ ਬਚਾ ਸਕਣਗੇ। ਔਰ ਰਾਹੁਲ ਗਾਂਧੀ ਖਾਸ ਤੌਰ ਤੇ ਇੱਥੇ ਆ ਰਿਹਾ। ਮੈਂ ਸਮਝਦਾ ਕਿ ਜੂਨ ਦੇ ਮਹੀਨੇ 'ਚ ਵੋਟ ਪੈਣੀ ਹੈ। 1 ਜੂਨ ਨੂੰ ਰਾਹੁਲ ਗਾਂਧੀ ਜੀ ਦੀ ਦਾਦੀ ਇੰਦਰਾ ਗਾਂਧੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ ਤਾ, ਟੈਂਕਾਂ ਤੋਪਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਿਆ ਤਾ। ਸੋ ਮੈਂ ਬੇਨਤੀ ਕਰਦਾ ਰਾਹੁਲ ਗਾਂਧੀ ਨੂੰ ਵੀ ਤੁਸੀਂ ਜਵਾਬ ਦਿਓ ਵੀ ਕਿਆ ਉਹ ਜ਼ਰੂਰੀ ਥਾ, ਕਿਆ ਤੁਸੀਂ ਉਹਦੇ ਨਾਲ ਸਹਿਮਤ ਆ ਜਾਂ ਨਹੀਂ ਸਹਿਮਤ ਹੈਗੇ। ਜਿਹੜੇ ਉਹਦੇ ਬਾਪ ਨੇ ਬਿਆਨ ਦਿਆ ਤਾ ਵੀ ਜਬ ਬੜਾ ਦਰਖਤ ਗਿਰਤਾ ਹੈ ਨਾ, ਧਰਤੀ ਹਿੱਲਦੀ ਹੈ। 84 'ਚ ਜਿਹੜਾ ਕਤਲੇਆਮ ਕਰਵਾਇਆ, ਅੱਜ ਵੀ ਕਾਂਗਰਸ ਉਹਨਾਂ ਲੋਕਾਂ ਦੀ ਪੁਸ਼ਤ ਪਨਾਹੀ ਕਰ ਰਹੀ ਆ ਜਿਹੜੇ ਟਾਈਟਲਰ ਵਰਗੇ ਆ, ਸੱਜਣ ਕੁਮਾਰ ਵਰਗੇ ਆ, ਔਰ ਉਹਨਾਂ ਦੇ ਕੇਸ ਲੜ ਰਹੀ ਆ। ਉਹਨਾਂ ਨੂੰ ਸਜ਼ਾਵਾਂ ਦੇਣ 'ਚ ਸਭ ਤੋਂ ਵੱਡੀ ਅੜਚਨ ਕਾਂਗਰਸ ਨੇ ਪੈਦਾ ਕਰੀ ਆ। ਸੋ ਰਾਹੁਲ ਗਾਂਧੀ ਜ਼ਰੂਰ ਜਵਾਬ ਦੇ ਕੇ ਜਾਣ ਵੀ ਉਹ ਇਹਨਾਂ ਮਾੜੇ ਅਨਸਰਾਂ ਦੀ ਪੁਸ਼ਤ ਪਨਾਹੀ ਕਿਉਂ ਕਰ ਰਹੇ ਆ, ਜਾਂ ਤੁਸੀਂ ਅੱਜ ਵੀ ਆਪਣੇ ਬਾਪੂ ਦੀ ਤਰ੍ਹਾਂ, ਆਪਣੀ ਦਾਦੀ ਦੀ ਤਰ੍ਹਾਂ ਇਹਨੂੰ ਠੀਕ ਜਾਇਜ਼ ਜਸਟੀਫਾਈ ਕਰਦੇ ਆ ਕਿ ਨਹੀਂ।
ਸ਼ਰਮਾ ਜੀ, ਕੱਲ੍ਹ ਨਾ ਸੀਐਮ ਸਾਹਿਬ ਦਾ ਰੋਡ ਸ਼ੋਅ ਸੀਗਾ, ਉੱਥੇ ਇੱਕ ਪੱਤਰਕਾਰ ਵੱਲੋਂ ਲਿਸਟ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਬਠਿੰਡਾ ਹਲਕੇ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਨਸ਼ਾ ਹੈ ਉਹ ਸ਼ਰੇਆਮ ਵਿਕ ਰਿਹਾ, ਪਰ ਉਸ ਪੱਤਰਕਾਰ ਨੂੰ ਹੀ ਪਹਿਲਾਂ ਨਜ਼ਰਬੰਦ ਕਰ ਲਿਆ ਗਿਆ।
ਭਾਜੀ, ਐਕਚੁਅਲੀ ਪਤਾ ਕਿਆ ਜੀ, ਜਿਹੜਾ ਸਭ ਤੋਂ ਵੱਡਾ ਠੱਗ ਆ ਨਾ ਜੀ, ਉਹ ਕੇਜਰੀਵਾਲ ਹੈ। ਪੰਜਾਬ ਨੂੰ ਲੁੱਟ ਰਿਹਾ, ਉਹਨੂੰ ਪੈਸੇ ਚਾਹੀਦੇ ਆ, ਪੰਜਾਬ ਬਰਬਾਦ ਹੁੰਦਾ ਬਰਬਾਦ ਹੋ ਜਾਵੇ। ਉਹ ਹਰ ਮਹੀਨੇ ਪੰਜਾਬ ਤੋਂ ਪੈਸੇ ਲੈ ਰਿਹਾ, ਪੰਜਾਬ ਦੇ ਜਹਾਜ਼ ਲੈ ਰਿਹਾ, ਪੰਜਾਬ ਦਾ ਪੈਸਾ ਐਡਵਰਟਾਈਜ਼ਮੈਂਟ ਤੇ ਖਰਚ ਕਰ ਰਿਹਾ ਹੈਗਾ। ਸੋ ਪੰਜਾਬ ਤੋਂ ਜਦੋਂ ਤੁਸੀਂ ਹਰ ਮਹੀਨੇ ਅਰਬਾਂ ਰੁਪਏ ਲਿਆਓ, ਸ਼ਰਾਬ ਘੁਟਾਲਾ ਜਿਹੜਾ ਦਿੱਲੀ 'ਚ ਹੋਇਆ ਉਹੀ ਪੰਜਾਬ 'ਚ ਹੋਇਆ। ਕੇਜਰੀਵਾਲ ਅੰਦਰ ਬੈਠਿਆ, ਭਗਵੰਤ ਮਾਨ ਘੁੰਮਦਾ ਫਿਰ ਰਿਹਾ, ਕਿਉਂਕਿ ਭਗਵੰਤ ਮਾਨ ਅਮਿਤ ਸ਼ਾਹ ਜੀ ਦੇ ਗੋਡਿਆਂ ਨੂੰ ਹੱਥ ਲਾਇਆ, ਪੈਰ ਨੂੰ ਮੱਥੇ ਟੇਕਿਆ। ਸੋ ਜਦੋਂ ਲੀਡਰ ਤਹਿਸੀਲਾਂ 'ਚ ਥਾਣਿਆਂ ਤੋਂ ਪੈਸੇ ਇਕੱਠੇ ਕਰਨਗੇ, ਫਿਰ ਨਸ਼ਾ ਤਾਂ ਵਿਕਵਾਉਣਾ ਹੀ ਪੈਣਾ ਹੈਗਾ। ਘਰ ਦੇ ਘਰ ਬਰਬਾਦ ਹੋ ਗਏ। ਜਿਹੜਾ ਬੰਦਾ ਨਸ਼ੇ ਦੇ ਖਿਲਾਫ ਕੋਈ ਗੱਲ ਕਰਦਾ, ਉਹਨੂੰ ਚੱਕ ਕੇ ਇਹ ਲੋਕ ਅੰਦਰ ਠੋਕ ਦਿੰਦੇ ਆ। ਸੋ ਇਸ ਦਾ ਜਵਾਬ ਲੋਕ ਇਹਨਾਂ ਵੋਟਾਂ 'ਚ ਜ਼ਰੂਰ ਦੇਣਗੇ। ਹੁਣ ਮੇਰੀ ਗੱਲ ਸੁਣੋ, ਇਹਨੇ ਕਿੰਨਾ ਮੂਰਖ ਬਣਾਇਆ। ਪਹਿਲੀ ਗੱਲ ਤਾਂ ਕੇਜਰੀਵਾਲ ਪੰਜਾਬ 'ਚ ਆ ਰਿਹਾ, ਪੰਜਾਬ ਦੇ ਲੋਕਾਂ ਨੂੰ ਜਵਾਬ ਦੇ ਕੇ ਜਾਏ ਕਿ ਅੱਜ ਬੀਬੀਆਂ ਵਾਲਾ 1000 ਰੁਪਏ ਕਿੱਥੇ ਗਿਆ। 28 ਮਹੀਨੇ ਹੋ ਗਏ, ਜੇ ਇੱਕ ਬੀਬੀ ਆ ਤਾਂ 28,000 ਰੁਪਏ ਡਿਊ ਆ, ਦੋਵਾਂ ਦਾ 56,000 ਆ, ਤਿੰਨ ਬੀਬੀਆਂ ਇੱਕ ਘਰ 'ਚ 81,000, ਜੇ ਚਾਰ ਬੀਬੀਆਂ ਤਾਂ 1,12,000 ਬਣ ਗਿਆ। ਫਿਰ ਸਰਕਾਰੀ ਮੁਲਾਜ਼ਮਾਂ ਨਾਲ ਇਹਨਾਂ ਨੇ ਕਿਆ ਕਿਆ ਕਮਿਟਮੈਂਟਾਂ ਕਰੀ ਤੀ। ਪਹਿਲੀ ਕਮਿਟਮੈਂਟ ਕਰੀ ਤੀ ਵੀ ਪੇ ਕਮਿਸ਼ਨ ਜਿਹੜਾ ਉਹ ਲਾਗੂ ਕਰਾਂਗੇ। ਪਹਿਲਾਂ ਤਾਂ ਕਾਂਗਰਸ ਨੇ ਧੋਖਾ ਕਰਿਆ ਉਹਨਾਂ ਦੇ ਨਾਲ, 5 ਪੇ ਕਮਿਸ਼ਨ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਲਾਗੂ ਕਰੇ, ਇੱਕ ਪੇ ਕਮਿਸ਼ਨ ਸਿਰਫ ਜਿਹੜੀ ਕਾਂਗਰਸ ਦੀ ਸਰਕਾਰ ਨੇ ਲਾਗੂ ਕਰਿਆ ਚ ਤਾਂ ਉਹਦੇ 'ਚ ਤੁਸੀਂ ਦੇਖੋ ਵੀ 2.59% ਦੀ ਥਾਂ ਤੇ 2.25% ਦੇ ਦਿਆ, ਮਤਲਬ ਸੈਲਰੀਆਂ ਘਟ ਗਈਆਂ। 2011 ਵਾਲੇ ਜਿਹੜੇ ਬੈਨੀਫਿਟ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਮਿਲੇ ਤੇ ਉਹ ਵਿਡਰਾ ਜਿਹੜੇ ਉਹਨਾਂ ਨੇ ਕਰ ਲਏ, ਤੇ 5 ਸਾਲ ਦਾ ਏਰੀਅਰ ਅੱਜ ਤੱਕ ਮੁਲਾਜ਼ਮਾਂ ਨੂੰ ਨਹੀਂ ਮਿਲਿਆ। 12% ਡੀਏ ਅੱਜ ਤੱਕ ਮੁਲਾਜ਼ਮਾਂ ਦਾ ਡਿਊ ਹੈਗਾ। ਜਿਹੜੇ ਕਹਿੰਦੇ ਤੇ ਮੁਲਾਜ਼ਮਾਂ ਨੂੰ ਰੈਗੂਲਰਾਈਜ਼ ਕਰਾਂਗੇ, ਜਿਹੜਾ ਪੰਜਾਬ ਦੇ ਅੰਦਰ ਐਕਟ ਬਣਾਇਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਲਾ, ਉਹ ਐਕਟ ਹੀ ਇਹਨਾਂ ਨੇ ਲੰਗੜਾ ਕਰਤਾ, ਮਤਲਬ ਉਹ ਐਕਟ ਹੀ ਖਤਮ ਕਰ ਦਿਆ ਕਾਂਗਰਸ ਦੀ ਸਰਕਾਰ ਨੇ। ਹੁਣ ਇਹ ਉਹਨਾਂ ਤੇ ਚੱਲ ਰਹੇ ਆ, ਨਾ ਮੁਲਾਜ਼ਮ ਨੂੰ ਕੁਝ ਮਿਲਿਆ। ਅੱਜ ਵਪਾਰੀ ਨੂੰ ਰੋਜ਼ ਐਕਸਟੋਰਸ਼ਨ ਕਾਲਸ ਆਉਂਦੀਆਂ, ਵਪਾਰੀ ਪੰਜਾਬ ਛੱਡ ਕੇ ਵਿਦੇਸ਼ਾਂ 'ਚ ਭੱਜ ਰਹੇ ਆ, ਵਪਾਰੀ ਵੀ ਤੰਗ ਆ, ਕਰਮਚਾਰੀ ਵੀ ਤੰਗ ਆ। ਐਸਸੀ ਗਰੀਬ ਪਰਿਵਾਰਾਂ ਦਾ ਸਕਾਲਰਸ਼ਿਪ ਸਕੀਮ ਬੰਦ ਹੋ ਗਈ, 6 ਲੱਖ ਬੱਚੇ ਨੇ ਡਰੋਪ ਕਰਿਆ ਗਾ। ਸੋ ਪੰਜਾਬ ਦੀ ਜਵਾਨੀ ਵੀ ਇਹਨਾਂ ਨੇ ਖਤਮ ਕਰਤੀ, ਨਸ਼ਿਆਂ ਨਾਲ ਖਤਮ ਕਰਤੀ, ਤੇ ਉੱਧਰ ਐਜੂਕੇਸ਼ਨ ਨਹੀਂ ਉਹਨੂੰ ਮਿਲੀ। ਸੋ ਇਹ ਸਾਰਾ ਜਵਾਬ ਕੇਜਰੀਵਾਲ ਦੇ ਕੇ ਜਾਣ ਪੰਜਾਬ ਨੂੰ ਵੀ ਤੁਹਾਡੀਆਂ ਜਿਹੜੀਆਂ ਗਰੰਟੀਆਂ ਪੰਜਾਬ 'ਚ ਤੁਸੀਂ ਦੇ ਕੇ ਗਏ ਤੇ ਉਹਨਾਂ ਗਰੰਟੀਆਂ ਦਾ ਬਣਿਆ ਕਿਆ, ਇਹ ਜ਼ਰੂਰ ਪੰਜਾਬੀਆਂ ਨੂੰ ਦੱਸ ਕੇ ਜਾਣ।
ਕੱਲ੍ਹ ਰੈਲੀ 'ਚ ਤੁਸੀਂ ਕਿਹਾ ਗਿਆ ਸੀ ਬੱਸਾਂ ਨੂੰ ਰੋਕਿਆ ਗਿਆ, ਅੱਜ ਕਾਂਗਰਸ ਵੀ ਕਹਿ ਰਹੀ ਹੈ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਜਿਹੜੀ ਦੂਜੀਆਂ ਸਿਆਸੀ ਪਾਰਟੀਆਂ ਪ੍ਰੋਗਰਾਮ ਕਰਾ ਰਹੀਆਂ ਪ੍ਰਚਾਰ, ਉਹਨਾਂ ਦੇ ਵਿੱਚ ਪ੍ਰੋਪਰ ਸਮਰਥਨ ਨਹੀਂ ਦਿੱਤਾ ਜਾ ਰਿਹਾ, ਉਹਨਾਂ ਦਾ ਸਹਿਯੋਗ ਪੂਰਾ ਨਹੀਂ ਹੈਗਾ। ਕੀ ਕਹਿਣਾ ਚਾਹੋਗੇ ਇਸ ਤੇ?
ਭਾਜੀ, ਇਹ ਜਿਹੜਾ ਕਮੇਡੀਅਨ ਮੁੱਖ ਮੰਤਰੀ ਹੈ ਨਾ, ਜਦ ਪੰਜਾਬ 'ਚ ਇਹ ਕਰਦਾ ਕੱਖ ਨਹੀਂ, ਜਦੋਂ ਲੋਕ ਇਹਨਾਂ ਦੇ ਖਿਲਾਫ ਨਿਕਲਦੇ ਆ, ਕੋਈ ਆਵਾਜ਼ ਉਠਾਉਂਦੇ ਆ, ਇਹ ਆਵਾਜ਼ ਦਬਾਉਣ ਦੀ ਪੂਰੀ ਕੋਸ਼ਿਸ਼ ਕਰਦੇ ਆ। ਪਹਿਲਾਂ ਅਜੀਤ ਅਖਬਾਰ ਦੇ ਪੱਤਰਕਾਰ ਤੁਸੀਂ ਦੇਖੋ ਵੀ ਹਮਦਰਦ ਸਾਹਿਬ ਤੇ ਪਰਚਾ ਦਰਜ ਕਰਕੇ ਉਹਨੇ ਕੁਝ ਬੰਦੇ ਵੀ ਅਰੈਸਟ ਕਰੇ, ਮਤਲਬ ਥ੍ਰੈਟ ਕਰਨ ਦੀ ਕੋਸ਼ਿਸ਼ ਕਰੀ ਸ਼ਾਇਦ ਅਜੀਤ ਅਖਬਾਰ ਜਿਹੜਾ ਉਹ ਦਬ ਜੇ। ਸੋ ਉਹ ਕਾਰਵਾਈ ਵੀ ਉਹ ਉਸ ਮੁੱਦੇ 'ਚ ਵੀ ਨਾਕਾਮਯਾਬ ਕਰ, ਲੱਖਾਂ ਦਾ ਇਕੱਠ ਹੋ ਰਿਹਾ ਤਾ, ਉਹਨਾਂ ਦੇ ਢਿੱਡ 'ਚ ਦਰਦ ਹੋ ਗਿਆ, ਪੀੜ ਹੋ ਗਈ ਵੀ ਹੁਣ ਤਾਂ ਕੰਮ ਗਿਆ, ਪੰਜਾਬ ਤਾਂ ਗਿਆ ਹੱਥ ਤੋਂ। ਸੋ ਉਹਨਾਂ ਨੇ ਬੱਸਾਂ SSP DSP ਦੀ ਡਿਊਟੀ ਲਾ ਕੇ ਸਾਡੀਆਂ ਬੱਸਾਂ ਰੋਕ ਕੇ ਪਿੱਛੇ ਮੁੜਵਾਈਆਂ, ਬੱਸਾਂ ਨੂੰ ਰੋਕ ਲਿਆ, ਰੈਲੀ ਤੱਕ ਪਹੁੰਚਣ ਨਹੀਂ ਦਿਆ। ਇਹਦਾ ਲੋਕ ਇੱਧਰ ਉੱਧਰ ਨੂੰ ਹੋ ਕੇ ਬੜੇ 2-2 ਕਿਲੋਮੀਟਰ ਦੂਰ ਚੱਲ ਕੇ ਐਡੀ ਵੱਡੀ ਵਿਸ਼ਾਲ ਰੈਲੀ ਜਿਹੜੀ ਹੋ ਗਈ। ਫਿਰ ਅਸੀਂ ਜਿਹੜਾ ਧਮਕੀ ਦੇਈ, ਦਬਕੇ ਮਾਰੇ, ਸੋ ਅਸੀਂ ਕਿਹਾ ਇਹਨਾਂ ਨੂੰ ਵੀ ਤੁਸੀਂ ਬੱਸਾਂ ਛੱਡੋ। ਅਸੀਂ ਧਰਨਾ ਲਾਉਣ ਦੀ ਜਦੋਂ ਤਿਆਰੀ ਕਰੀ ਫਿਰ ਜ਼ਰੂਰ ਥੋੜ੍ਹੀ ਜਿਹੀ ਪੁਲਿਸ ਢਿੱਲੀ ਹੋਈ ਆ, ਅਦਰਵਾਈਜ਼ ਮੇਰੇ ਇਸ ਰੈਲੀ ਨੂੰ ਵਿਸ਼ਾਲ ਨੂੰ ਫੇਲ ਕਰਨ ਵਾਸਤੇ ਸਾਰੇ ਪ੍ਰਸ਼ਾਸਨ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ।
ਸ਼ਰਮਾ ਜੀ, ਘੱਗਰ ਬਾਰੇ ਐਲੋਬਰੇਟ ਕਰੋ,
ਕੀ ਕਰੋਗੇ, ਚੈਨਲਾਈਜ਼ ਕਰੋਗੇ, ਕਿੰਨਾ ਉਹਦਾ ਬਜਟ ਹੈ, ਕੀ ਸਿਸਟਮ ਹੈ? ਗੱਲ ਕਰਨ ਨਾਲ ਗੱਲ ਨਹੀਂ ਬਣਨੀ, ਕਿਉਂਕਿ 15-20 ਸਾਲ ਤੋਂ ਇਹੀ ਗੱਲ ਹੋ ਰਹੀ ਹੈ। ਉਹਦੇ 10 ਸਾਲ ਆਪਣੇ ਵੀ ਸੀਗੇ ਔਰ ਸ਼੍ਰੋਮਣੀ ਅਕਾਲੀ ਦਲ ਨੇ ਠੀਕ ਹੈ ਕਿ ਸੰਗਰੂਰ ਦੇ ਕੋਲ ਕੁਝ ਕਿਲੋਮੀਟਰ ਜਿਹੜਾ ਹੈਗਾ ਉਹ ਚੈਨਲਾਈਜ਼ ਕੀਤਾ ਸੀ। ਬਾਕੀ ਉਹਨੂੰ ਪੂਰੀ ਤਰ੍ਹਾਂ ਕਰੋ, ਇਹ ਇਕੱਲਾ ਕਾਗਜ਼ ਤੇ ਦੇਣ ਨਾਲ ਜਾਂ ਡਾਕੂਮੈਂਟ ਦੇਣ ਨਾਲ ਗੱਲ ਨਹੀਂ ਬਣਨੀ।
ਯਾਰ ਦੇਖੋ, ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂਜੀ।
ਦੇਖੋ, ਬਾਕੀ ਲੀਡਰ ਵੀ ਵੋਟਾਂ 'ਚ ਗੱਲਾਂ ਕਰਦੇ ਆ, ਪਰ ਮੇਰੀ ਕਾਰਗੁਜ਼ਾਰੀ ਚੈੱਕ ਕਰੋ। ਮੈਂ ਅੱਜ ਤੱਕ ਜੋ ਕਿਹਾ ਨਾ ਉਹ ਕਰਿਆ ਹੈਗਾ।
ਮੈਂ ਕਾਰਗੁਜ਼ਾਰੀ ਦੀ ਗੱਲ ਨਹੀਂ ਕਰ ਰਿਹਾ, ਮੈਂ ਪਲਾਨ ਦੀ ਗੱਲ ਕਰ ਰਿਹਾ।
ਸੁਣ ਲਿਓ ਗੱਲ ਯਾਰ, ਯਾਰ ਸੁਣ ਤਾਂ ਲਿਓ ਪੂਰੀ ਗੱਲ, ਹੁਣ 2 ਮਿੰਟ ਮੈਨੂੰ ਪੂਰੀ ਤਾਂ ਕਰ ਲੈਣ।
ਹਾਂਜੀ।
ਮੈਂ ਪਹਿਲੀ ਗੱਲ ਤਾਂ ਕੋਈ ਕਾਗਜ਼ ਵਾਲੀ ਗੱਲ ਨਹੀਂ ਹੈਗੀ। ਘੱਗਰ ਦੇ ਅੰਦਰ ਕਿੰਨਾ ਪਾਣੀ ਜਾਂਦਾ ਹੈਗਾ, ਸਭ ਤੋਂ ਪਹਿਲਾਂ ਤਾਂ ਉਹਦਾ ਜਿਹੜਾ ਟੋਟਲ ਪਿਛਲੇ 100 ਸਾਲ ਦਾ ਰਿਕਾਰਡ ਚੈੱਕ ਕਰਿਆ ਜਾਊਗਾ ਵੀ ਹਾਈ ਮੈਕਸੀਮਮ ਪਾਣੀ ਜਿਹੜਾ ਕਿੰਨਾ ਘੱਗਰ 'ਚ ਆਇਆ, ਉਸ ਦੇ ਹਿਸਾਬ ਨਾਲ ਉਹਦੀ ਚੌੜਾਈ ਜਿਹੜੀ ਵਧਾਈ ਜਾਊਗੀ। ਜ਼ਮੀਨ ਅਕਵਾਇਰ ਕਰਕੇ ਉੱਥੇ ਜਿਹੜਾ ਦੋਨੇ ਪਾਸੇ ਬੰਨ੍ਹ ਬਣਾਉਣੇ ਪੈਣੇ ਆ, ਚੈੱਕ ਡੈਮ ਬਣਾਉਣੇ ਪੈਣੇ ਆ। ਇਹਦਾ ਪੂਰਾ ਮਾਸਟਰ ਪਲਾਨ ਬਲੂ ਪ੍ਰਿੰਟ ਤਿਆਰ ਕਰਕੇ ਉਹਦੇ 'ਤੇ ਵਰਕ ਕਰਨਾ ਪੈਣਾ ਤਾਂ ਕਿ ਆਉਣ ਵਾਲੇ 50-100 ਸਾਲਾਂ 'ਚ ਵੀ ਕਿਸਾਨਾਂ ਨੂੰ ਕੋਈ ਪ੍ਰੋਬਲਮ ਨਾ ਆਏ। ਔਰ ਮੇਰਾ ਵਾਅਦਾ ਆ, ਜੇ ਮੈਂ ਇਹ ਸਾਰਾ ਕੁਝ ਨਹੀਂ ਕਰਵਾ ਸਕਿਆ ਤਾਂ ਮੈਂ ਇਹਨਾਂ ਤਰ੍ਹਾਂ ਬੇਸ਼ਰਮਾਂ ਦੀ ਤਰ੍ਹਾਂ ਨਹੀਂ, ਮੈਂ ਕਦੇ ਵੀ ਦੁਬਾਰਾ ਵੋਟ ਮੰਗਣ ਨਹੀਂ ਆਊਂਗਾ ਇੱਥੇ। ਮੇਰਾ ਵਾਅਦਾ ਆ ਪੰਜਾਬ ਪਟਿਆਲੇ ਦੇ ਲੋਕਾਂ ਨਾਲ, ਕੋਈ ਕਾਗਜ਼ਾਂ ਦੀ ਗੱਲ ਨਹੀਂ। ਮੈਂ ਅੱਜ ਤੱਕ ਜੋ ਕਿਹਾ ਉਹ ਕਰਿਆ ਹੈਗਾ। ਜੋ ਅੱਜ ਵੀ ਕਹਿ ਰਿਹਾ ਨਾ, ਜੇ ਪੂਰਾ ਨਹੀਂ ਕਰ ਸਕਿਆ ਤਾਂ 5 ਸਾਲ ਬਾਅਦ ਫਿਰ ਵੋਟ ਮੰਗਣ ਨਹੀਂ ਆਊਂਗਾ। ਇਹ ਤਾਂ ਲੋਕ ਹਰ ਵਾਰੀ ਉਹੀ ਮੁੱਦਾ ਲੈ ਕੇ ਆ ਜਾਂਦੇ ਆ ਵੀ ਘੱਗਰ ਠੀਕ ਕਰਾਂਗੇ, ਰੇਲਵੇ ਲਾਈਨ ਪਾ ਦਾਂਗੇ ਜੀ, ਸੜਕ ਬਣਾ ਦਾਂਗੇ, ਬਣਦੀ ਕੁਝ ਕੱਖ ਵੀ ਨਹੀਂ ਹੈਗੀ। ਸੋ ਤੁਸੀਂ ਮੇਰੀ ਕਾਰਗੁਜ਼ਾਰੀ ਦੇਖ ਲਿਓ, ਇਹਨਾਂ ਦੀ ਕਾਰਗੁਜ਼ਾਰੀ ਦੇਖ ਲਿਓ, ਫਿਰ ਅਸੈਸ ਕਰ ਲਿਓ ਵੀ ਜੋ ਮੈਂ ਕਹਿ ਰਿਹਾ ਉਹ ਪ੍ਰੈਕਟੀਕਲ ਹੈ ਕਿ ਨਹੀਂ ਹੈ।
ਠੀਕ ਹੈ ਜੀ।
Thank you.